ਮੇਰੀ ਧੀ ਨੇ ਤੇ ਬੜਾ ਹੀ ਸਵਾਦ ਬਣਾਇਆ ਪ੍ਰਸ਼ਾਦ, ਸੰਦੀਪ ਨਾਲੋਂ ਵੀ ਸਵਾਦ ਬਣਾਇਆ।
ਉੱਥੇ ਕਿੱਦਾਂ ਦੀਆਂ ਗੱਲਾਂ ਕਰਨ ਡੇ ਸੀ ਬਹਿ ਕੇ? ਰੁਪਿੰਦਰ ਨੇ ਪ੍ਰਸ਼ਾਦ ਬੜਾ ਸਵਾਦ ਬਣਾਇਆ ਵਾ, ਸੰਦੀਪ ਨੇ ਨਹੀਂ ਇਦਾਂ ਦਾ ਬਣਾਇਆ, ਸੰਦੀਪ ਕੋਲੋਂ ਇਦਾਂ ਦਾ ਬਣਿਆ ਨਹੀਂ। ਲਾਗੇ ਸੰਦੀਪ ਬੈਠੀ ਸੀ, ਕੀ ਸੋਚਦੀ ਹੋਊਗੀ ਉਹ ਵੀ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ। ਨਾਲੇ ਕੱਲ ਅਜੇ ਉਹਦਾ ਵਿਆਹ ਹੋਇਆ ਵਾ, ਉਹਦੇ ਸਾਹਮਣੇ ਉਹਨੂੰ ਕਿਉਂ ਬੁਰੀ ਬਣਾਉਣ ਡੇ?
ਜਿੰਦਰ, ਮੇਰੀ ਗੱਲ ਸੁਣ, ਇੱਕੋ ਜਿਹੀ ਮੈਂ ਕਿੱਦਾਂ ਰੱਖਾਂ? ਤੈਨੂੰ ਨਹੀਂ ਪਤਾ ਲੱਗਣ ਡਿਆ ਉਹ ਕਿੰਨੇ ਤਗੜੇ ਘਰ ਦੀ ਆ? ਦੋਵਾਂ ਦਾ ਕਿੰਨਾ ਫਰਕ ਵਾ, ਜ਼ਮੀਨ ਅਸਮਾਨ ਦਾ ਫਰਕ ਵਾ। ਸਾਰੀ ਉਮਰ ਧੱਕੇ ਹੀ ਖਾਧੇ ਬੱਸ 'ਚ, ਅੱਗੇ ਕਿਹੜੀ ਗੱਡੀਆਂ 'ਚ ਘੁੰਮਦੀ ਰਹੀ ਆਂ।
ਮੰਮੀ, ਹਾਂ ਤੁਸੀਂ ਕੀ ਕਹਿਣ ਡੇ ਆ? ਹੁਣੇ ਰੁਪਿੰਦਰ ਸੁਣ ਲੇ ਤੇ ਉਹਨੇ ਕਹਿਣਾ ਵਾ, ਦੀਦੀ ਦੀ ਇੰਨੀ ਕੁ ਇੱਜ਼ਤ ਵਾ ਘਰ 'ਚ, ਏਦਾਂ ਨਾ ਬੋਲਿਆ ਕਰੋ।
ਕਿੱਡੀਆਂ ਸਕੀਮਾਂ ਖੇਡਦੇ ਆ। ਇਹ ਨਾ ਉੱਪਰ ਕਮਰਾ ਤਿਆਰ ਕੀਤਾ ਵਾ, ਤੇਰੇ ਵਾਸਤੇ ਹੀ ਬਣਾਇਆ ਵਾ। ਇਹਨਾਂ ਇਰਾਦੇ ਵਿੱਚ ਇਹ ਆ ਵੀ ਖਰੇ ਰੁਪਿੰਦਰ ਉੱਪਰ ਚਲ ਜਾਊਗੀ ਤਾਂ ਕੌਣ ਸਿਆਪਾ ਕਰੇ। ਰੋਜ਼ ਦਿਹਾੜੀਆਂ ਪੌੜੀਆਂ ਚੜ੍ਹਨੀਆਂ, ਕਦੀ ਚੜ੍ਹੋ ਕਦੀ ਉਤਰੋ, ਇਸੇ ਕੰਮ 'ਚ ਹੀ ਰਹਿਣਾ ਮੈਂ ਤੇ। ਤਾਂ ਰਹੂੰਗੀ ਤੇ ਥੱਲੇ ਹੀ, ਉੱਪਰ ਤੇ ਮੈਂ ਵੀ ਨਹੀਂ ਰਹਿੰਦੀ ਹੈਗੀ।
ਰੁਪਿੰਦਰ, ਭੈਣ ਡਈ ਆ ਆਵਾਜ਼ਾਂ ਮਾਰਨ।
ਹਾਂਜੀ।
ਤੇ ਸਾਰੇ ਜਾਣੇ ਉੱਥੇ ਹੋਣੇ ਆ ਤੇ ਜਾ ਕੇ ਤੇ ਪ੍ਰਸ਼ਾਦ ਬਣਾ ਦੇ।
ਆ ਕੋਈ ਨਹੀਂ, ਬਸ ਮੈਂ ਚੱਲੀ ਆ। ਮੈਂ ਚਲੋ ਉਡੀਕਣ ਦੇ ਆ।
ਉਹ ਚੱਲ ਇਹ ਆ, ਵਧੀਆ ਵਧੀਆ ਬਣਾਈਂ।
ਨਹੀਂ ਨਹੀਂ, ਵਧੀਆ ਹੀ ਬਣਾਉਂਗੀ।
ਸਾਰੇ ਜਣੇ ਇਕੱਠੇ ਹੋਏ ਆ, ਸਿਫਤ ਹੀ ਕਰਨ ਸਾਰੇ ਜਣੇ ਤੇਰੀ ਹੁਣ।
ਨਹੀਂ, ਕੋਈ ਗੱਲ ਨਹੀਂ ਆ, ਤੁਸੀਂ ਫਿਕਰ ਕਿਉਂ ਕਰਦੇ ਆ?
ਆਉਂਦਾ ਵਾ ਨਾ ਬਣਾਉਣਾ?
ਹਾਂਜੀ, ਆਉਂਦਾ ਆ।
ਚੱਲ ਵਧੀਆ ਗੱਲ, ਆਉਂਦਾ ਤੇ ਫਿਰ ਵਧੀਆ ਵਧੀਆ ਬਣਾਈਂ ਚੰਗਾ।
ਕੋਈ ਗੱਲ ਨਹੀਂ, ਵਧੀਆ ਹੀ ਬਣਾਉਂਗੀ। ਚਲ ਮੈਂ ਜਾਂਦੀ ਆ, ਕਦੇ ਦੇ ਉਡੀਕਣ ਦੇ ਮੈਨੂੰ ਜਾਪਦਾ।
ਉਹ ਆਹੋ, ਅੱਗੇ ਵੀ ਡਈ ਸੀ ਭੈਣ ਆਵਾਜ਼ਾਂ ਮਾਰਨ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪੇ ਆ ਜਾਂਦੀ ਆ।
ਹਾਂਜੀ, ਚਲੋ ਫਿਰ ਮੈਂ ਜਾਂਦੀ ਆ, ਪਰ ਇਹ ਆ ਵੀ ਘਰ ਦਾ ਕੰਮ ਨਾ ਮੈਂ ਘੱਟ ਹੀ ਕੀਤਾ ਵਾ।
ਉਹ ਚਲੋ ਕੋਈ ਗੱਲ ਨਹੀਂ, ਭੈਣ ਉੱਥੇ ਹੋਣੀ ਆ, ਉਹਨੂੰ ਪੁੱਛ ਲਈਂ ਲਾਗੋਂ ਜਾਂ ਸੰਦੀਪ ਭਾਬੀ ਨੂੰ ਪੁੱਛ ਲਈਂ।
ਨਹੀਂ, ਹੈ ਤੇ ਉੱਥੇ ਹੀ ਆ ਉਹ। ਚਲ ਕੋਈ ਗੱਲ ਨਹੀਂ ਆ, ਜਿੱਦਾਂ ਦਾ ਵੀ ਆਊ ਉਹ ਤੇ ਮੈਂ ਚਲੋ ਬਣਾ ਹੀ ਦੇਣਾ ਆ।
ਉਹ ਨਹੀਂ, ਜ਼ਿਆਦਾ ਗੱਲ ਆ ਮਿੱਠੇ ਮੁੱਠੇ ਦੀ ਹੁੰਦੀ ਆ, ਉਹ ਭੈਣ ਨੂੰ ਕਹਿ ਦੀਂ ਹਾਂ ਵੀ ਤੂੰ ਪਾ ਦੇ, ਉਹਨਾਂ ਆਪੇ ਪਾ ਦੇਣਾ ਵਿੱਚ, ਠੀਕ ਹੈ ਨਾ?
ਆਹੋ, ਨਹੀਂ ਕੋਈ ਗੱਲ ਨਹੀਂ ਆ ਉਹ ਤੇ।
ਆਹੋ।
ਚੱਲ ਇਹ ਕਿ ਮੈਂ ਕਹਿੰਦੀ ਸੀ ਵੀ ਮਾੜਾ ਜਿਹਾ ਇਹਨਾਂ ਨੂੰ ਦੱਸ ਦਿਓ ਵੀ ਬਹੁਤਾ ਕੰਮ ਨਹੀਂਗਾ ਮੈਨੂੰ ਕਰਨਾ ਆਉਂਦਾ ਹੈਗਾ, ਫੇਰ ਐਵੇਂ ਕੱਲ ਨੂੰ ਕਹਿਣਗੇ ਹਨਾ।
ਉਹ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਗੱਲ ਕਰ ਲੂੰਗਾ।
ਹਾਂਜੀ।
ਨਹੀਂ ਤੈਨੂੰ ਕਹਿੰਦੇ ਕੰਮ ਵੱਲ।
ਆਹੋ ਚਲੋ।
ਜਿੰਨਾ ਕੁ ਆਉਂਦਾ ਵਾ ਨਾ, ਓਨਾ ਕੁ ਤੂੰ ਕਰ ਲਿਆ ਕਰੀਂ। ਚੱਲ ਬਾਕੀ ਹੌਲੀ ਹੌਲੀ ਸਿੱਖ ਹੀ ਜਾਣਾ ਵਾ।
ਆਹੋ, ਨਹੀਂ ਉਹ ਤੇ ਚਲੋ ਕੋਈ ਗੱਲ ਨਹੀਂ, ਆ ਹੀ ਜਾਣੀ ਜਾਚ।
ਤੇ ਜਾ, ਉਹਨਾਂ ਫੇਰ ਆਵਾਜ਼ਾਂ ਮਾਰਨ ਡਿਆ ਪੈਣਾ, ਬਣਾ ਤੂੰ ਜਾ ਕੇ ਪ੍ਰਸ਼ਾਦ।
ਚਲੋ ਠੀਕ।
ਆਹ। ਚੱਲ ਅਜੇ ਕਿਹੜੇ ਦਿਨ ਹੋਏ ਆ, ਆਪੇ ਹੌਲੀ ਹੌਲੀ ਕੰਮ ਸਿੱਖ ਜਾਣਾ ਵਾ। ਅਜੇ ਤੇ ਭਾਬੀ ਚੰਗੀ ਆ, ਕੋਈ ਕੰਮ ਕਹਿੰਦੇ ਨਹੀਂ ਇਹਨੂੰ। ਜੇ ਕਿਤੇ ਉਹੋ ਜਿਹੀ ਹੁੰਦੀ ਤੇ ਉਹਨੇ ਕਹਿਣਾ ਵੀ ਉਦੋਂ ਤੋਂ ਹੀ ਕੰਮ ਲੱਗ। ਬਾਕੀ ਇਹ ਆ ਵੀ ਮੰਮੀ ਨੇ ਵੀ ਸਿਖਾ ਦੇਣਾ ਵਾ। ਮੰਮੀ ਵੀ ਬਥੇਰੀ ਸਿਫਤ ਕਰਦੀ ਇਹਦੀ ਵੀ ਚੱਲ ਨੂੰਹ ਚੰਗੀ ਆ। ਅੱਜ ਚੜ੍ਹ ਜਾਣਾ ਵਾ ਚੌਂਕੇ, ਆਪੇ ਹੌਲੀ ਹੌਲੀ ਸਿੱਖ ਲੈਣਗੀ ਸਾਰਾ ਕੰਮ।
ਸਮਾਨ ਤੇ ਸਾਰਾ ਮੈਂ ਰੱਖ ਦਿੱਤਾ ਵਾ, ਆਈਆਂ ਹੀ ਨਹੀਂ ਅਜੇ, ਪਤਾ ਨਹੀਂ ਕੀ ਕਰਨ ਡੈ ਪਈਆਂ ਵਾ। ਰੁਪਿੰਦਰ!
ਆ ਗਈ, ਆ ਗਈ ਦੀਦੀ।
ਆ ਜਾਓ ਗਾਂਹ, ਸਮਾਨ ਮੈਂ ਰੱਖਿਆ ਵਾ, ਮੈਂ ਕਿਹਾ ਚੱਲ ਬਣਾ ਲਈ। ਕਰ ਸ਼ੁਰੂ ਵਾਹਿਗੁਰੂ ਦਾ ਨਾਮ ਲੈ ਕੇ।
ਹਾਂਜੀ, ਚਲੋ ਮੈਂ ਬਣਾਉਣੀ ਆ।
ਪਾਣੀ ਆਹ ਵਾਲਾ ਪਾ ਲਈ ਰੁਪਿੰਦਰ।
ਠੀਕ ਹੈ ਜੀ।
ਰੁਪਿੰਦਰ, ਤੂੰ ਬਣਾ, ਮੈਂ ਆ ਗਈ 2 ਮਿੰਟ।
ਠੀਕ। ਇੱਕ ਤੇ ਨਾ ਦੋਵੇਂ ਜਣੀਆਂ ਮੈਨੂੰ ਫਾਹੇ ਲਾ ਕੇ ਨਾ ਤੇ ਆਪ ਚਲ ਗਈਆਂ ਵਾਂ। ਸਿਆਪਾ ਖਾਨਾ ਜਿਹਾ, ਹੁਣ ਨਾ ਮੈਨੂੰ ਪਤਾ ਲੱਗਣ ਡਿਆ ਵਾ ਵੀ ਕਿੰਨਾ ਕੁ ਇਹਨੂੰ ਕਰਨਾ ਵਾ ਤੇ ਕਿੰਨਾ ਕੁ ਨਹੀਂ। ਚੱਲ ਬਣਾ ਦਿੰਦੀ ਜਿੱਦਾਂ ਦਾ ਬਣੂਗਾ।
ਰੁਪਿੰਦਰ, ਹਜੇ ਰੁਕ ਜਾਣਾ ਸੀ, ਮੈਨੂੰ ਤਾਂ ਲੱਗਣ ਡਿਆ ਵਾ ਚੰਗੀ ਤਰ੍ਹਾਂ ਨਾਲ ਹੋਇਆ ਨਹੀਂ ਆ।
ਦੀਦੀ, ਹੋ ਤੇ ਗਿਆ ਵਾ, ਪਰ ਇਹਨੂੰ ਕਾਲਾ ਕਰਨਾ ਹੈ ਚੰਗੀ ਤਰ੍ਹਾਂ।
ਇਹਨੂੰ ਚਿੱਟਾ ਚਿੱਟਾ ਜਿਹਾ ਲੱਗਣ ਡਿਆ ਵਾ, ਭੁੱਜਾ ਨਹੀਂ ਚੰਗੀ ਤਰ੍ਹਾਂ ਨਾਲ। ਮੈਂ ਸਗੋਂ ਪਿਆਰ ਨਾਲ ਕਹਿਣ ਡਈ ਰੁਪਿੰਦਰ ਕਿ ਚੰਗੀ ਤਰ੍ਹਾਂ ਨਾਲ ਹੋਣ ਦੇਣਾ ਸੀ, ਅੱਗੇ ਗੁੱਸਾ ਹੀ ਕਰਕੇ ਬਹਿ ਗਈ ਏ। ਇਹ ਕਿੱਦਾਂ ਦੀ ਹੈ ਕੁੜੀ?
ਲੈ, ਰੁਪਿੰਦਰ ਨੇ ਬਣਾਤਾ ਕੜਾਹ, ਸਮੈਲ ਤੇ ਬਹੁਤ ਵਧੀਆ ਆਉਂਦੀ ਏ।
ਹਾਂਜੀ ਦੀਦੀ, ਬਣ ਗਿਆ ਆ।
ਇਹੋ ਹੀ ਟਾਈਮ ਹੁੰਦਾ ਵਾ ਰੁਪਿੰਦਰ, ਪਹਿਲੇ ਦਿਨ ਹੀ ਪਤਾ ਲੱਗ ਜਾਂਦਾ ਬੰਦੇ ਦਾ ਕਿ ਇਹ ਕੱਲ ਨੂੰ ਰਸੋਈ ਕਿੱਦਾਂ ਸਾਂਭੂਗਾ।
ਚਲੋ ਦੀਦੀ, ਹੁਣ ਆਪਣੇ ਵੱਲੋਂ ਤਾਂ ਮੈਂ ਬਣਾਤਾ ਆ, ਵਧੀਆ ਕਰਕੇ ਹੀ ਬਣਾਇਆ ਆ। ਬਾਕੀ ਹੁਣ ਪਸੰਦ ਆਉਂਦੇ ਆ ਜੇ ਸਾਰਿਆਂ ਨੂੰ ਆਜੂਗਾ ਤੇ।
ਉਹ ਨਹੀਂ ਨਹੀਂ, ਜੇ ਤੂੰ ਵਧੀਆ ਬਣਾਇਆ ਵਾ ਤੇ ਪਸੰਦ ਕਿਉਂ ਨਾ ਕਰਨਗੇ ਸਾਰੇ? ਕੋਈ ਗੱਲ ਨਹੀਂ, ਤੂੰ ਪਾ ਤੇ ਫੜਾ ਸਾਰਿਆਂ ਨੂੰ।
ਹਾਂਜੀ, ਮੈਂ ਲਿਆਉਣੀ ਆ, ਬੈਠੋ ਤੁਸੀਂ ਵੀ। ਚਲ ਜਾਓ ਦੀਦੀ ਤੁਸੀਂ ਵੀ। ਵੇਖਾਂ ਕਿੱਡਾ ਆ ਕੇ ਤੇ ਡਈਆਂ ਵਾ ਕਹਿਣ। ਅੱਜ ਦਾ ਦਿਨ ਹੀ ਹੁੰਦਾ ਵਾ, ਜੇ ਇਹ ਅੱਜ ਸਵਾਦ ਬਣਾਏਗੀ ਚੀਜ਼ ਤੇ ਫਿਰ ਪਤਾ ਲੱਗ ਜਾਣਾ ਵਾ। ਕਿੱਡੀਆਂ ਆਈਆਂ ਵਾ ਨਾ, ਆਪ ਤੇ ਜਿੱਦਾਂ ਮੈਂ ਨਹੀਂ ਵੀ ਸ਼ੁਰੂ ਤੋਂ ਇਹੀ ਕੰਮ ਕਰਦੀਆਂ ਰਹੀਆਂ ਹੀ ਆ।
ਲੈ ਪਿੰਦਰ ਬਣਾ ਲਿਆਈ ਜੇ ਕੜਾਹ, ਹੁਣ ਖਾਓ।
ਵੇਖੋ ਹਾਂ ਖਾ ਕੇ ਸਾਰੇ ਜਣੇ, ਮਿੱਠਾ ਵੀ ਪਾਇਆ ਵਾ ਕਿ ਨਹੀਂ?
ਖਾ ਲਓ।
ਲੈ ਦੱਸ, ਉਹਨੇ ਕਿਹੜਾ ਕਦੀ ਬਣਾਇਆ ਨਹੀਂ ਹੈ, ਗੱਲਾਂ ਕਿੱਦਾਂ ਕਰਨ ਡਿਆ ਵਾ।
ਚਲ ਖਾ ਲਾ, ਤੂੰ ਵੀ ਬਹਿ ਜਾ। ਬਹਿ ਜਾ।
ਦਲਜੀਤ ਕਿੱਥੇ ਆ?
ਉਹ ਭਾਜੀ ਦਾ ਨੀਗਾ ਟਾਈਮ ਹੈਗਾ ਭੈਣ, ਜਦੋਂ ਇਕੱਠੇ ਬਹਿਣਾ ਹੁੰਦਾ ਵਾ ਨਾ, ਇਹਨੇ ਹਵੇਲੀ ਚੱਲ ਜਾਣਾ ਹੁੰਦਾ ਵਾ। ਮੈਂ ਸਗੋਂ ਕੱਲ ਆਖਿਆ ਵੀ, ਮੈਂ ਕਿਹਾ ਬੰਦਾ ਰੱਖ ਲਓ ਮਹੀਨੇ ਵਾਸਤੇ, ਤਾਂ ਵੀ ਨਹੀਂ ਮੰਨਦੇ।
ਵੇ ਚੱਲ ਕੋਈ ਗੱਲ ਨਹੀਂ, ਘਰ ਦੇ ਕੰਮ ਵੀ ਜ਼ਰੂਰੀ ਆ।
ਹੁਣ ਪੱਠੇ ਪੁੱਠੇ ਪਾਉਣੇ ਹੁੰਦੇ ਆ।
ਉਹ ਹੈ ਤੇ ਜ਼ਰੂਰੀ ਆ, ਹੁਣ ਸਵੇਰ ਦੇ ਪਾਏ ਹੁੰਦੇ ਤੇ ਅਗਲੇ ਨੂੰ ਉਹ ਵੀ ਵਿੱਚ ਹੋਣਾ ਸੀ, ਇਕੱਠਿਆਂ ਬੈਠੇ ਹੋਣਾ ਸੀ।
ਚੱਲ ਕੋਈ ਨਹੀਂ, ਖਾ ਕੇ ਤੇ ਤੂੰ ਦੱਸ ਕਿੱਦਾਂ ਦਾ ਬਣਿਆ।
ਮੇਰੀ ਧੀ ਨੇ ਤੇ ਬੜਾ ਹੀ ਸਵਾਦ ਬਣਾਇਆ ਪ੍ਰਸ਼ਾਦ, ਸੰਦੀਪ ਨਾਲੋਂ ਵੀ ਸਵਾਦ ਬਣਾਇਆ ਇਹਨੇ। ਵੱਟ ਕੱਢੇ ਨੇ ਇਹਨੇ।
ਚਲੋ ਮੰਮੀ, ਪ੍ਰਸ਼ਾਦ ਤੇ ਬਹੁਤ ਵਧੀਆ ਬਣਾਇਆ ਰੁਪਿੰਦਰ ਨੇ।
ਆਹੋ, ਵਧੀਆ ਬਣਿਆ।
ਬਾਕੀ ਇਹ ਆ ਵੀ ਗਾੜੀ ਵੀ ਹੁਣ ਰੁਪਿੰਦਰ ਰਲ ਮਿਲ ਕੇ ਰਹਿਣਾ ਵਾ, ਕੰਮ ਦੋਵਾਂ ਜਣੀਆਂ ਨੇ ਨਾ ਐਨ ਰਲ ਕੇ ਕਰਨਾ ਵਾ। ਇਹ ਨਹੀਂ ਆ ਵੀ ਸੰਦੀਪ ਨੂੰ ਹੀ ਅਹਿਸਾਨ ਕਰ ਛੱਡਣਾ ਵਾ। ਬਾਕੀ ਮੰਮੀ, ਮੈਂ ਹੁਣ ਸਵੇਰੇ ਚੱਲ ਜਾਣਾ ਵਾ, ਇਹੋ ਕੰਮ ਹੀ ਬਸ ਹੋ ਗਿਆ ਵਾ ਤੇ ਹੁਣ ਮੈਂ ਜਾਵਾਂ ਆਪਣੇ ਘਰ ਸਵੇਰੇ।
ਰਹਿ ਦੋ ਦਿਨ, ਕੁਛ ਨਹੀਂ ਹੁੰਦਾ।
ਮੰਮੀ, ਤੁਸੀਂ ਤੇ ਏਦਾਂ ਕਰੀ ਜਾਣਾ ਵਾ ਬਸ, ਰਹਿ ਦੋ ਦਿਨ, ਰਹਿ ਦੋ ਦਿਨ, ਤੇ ਮੈਂ ਵੀ ਆਪਣਾ ਘਰ ਵੇਖਣਾ ਵਾ।
ਤਾਂ ਕੀ?
ਉਹ ਨਹੀਂ ਨਹੀਂ ਦੀਦੀ, ਹਜੇ ਨਹੀਂ ਜਾਣਾ ਹੈਗਾ। ਏਦਾਂ ਖਾਲੀ ਹੱਥ ਥੋੜੀ ਤੋਰਨਾ ਵਾ। ਕੱਲ ਨੂੰ ਭਾਜੀ ਬਣਾਵਾਂਗੇ ਤੇ ਭਾਜੀ ਲੈ ਕੇ ਜਾਣਾ ਵਾ। ਤੁਹਾਨੂੰ ਵੀ ਪਤਾ ਵਾ, ਆਂਢ ਗੁਆਂਢ ਨੇ ਪੁੱਛਣਾ ਫਿਰ ਭਰਾ ਦਾ ਵਿਆਹ ਕਰਕੇ ਆਈ ਆ ਤੇ ਕੁਛ ਨਹੀਂ ਲੈ ਕੇ ਆਏ।
ਚੱਲ ਕੋਈ ਗੱਲ ਨਹੀਂ ਸੰਦੀਪ, ਭਾਜੀ ਵੀ ਦਿੱਤੀ ਜਾਊਗੀ, ਤੁਸੀਂ ਮਗਰੋਂ ਜਾ ਕੇ ਦੇ ਆਇਓ, ਨਾਲੇ ਰੁਪਿੰਦਰ ਨੂੰ ਨਾਲ ਲੈ ਕੇ ਆਇਓ, ਨਾਲੇ ਇਹ ਫੇਰਾ ਪਾਊਗੀ ਤੇ ਨਾਲੇ ਭਾਜੀ ਦੇ ਆਇਓ।
ਉਹ ਨਹੀਂ ਨਹੀਂ, ਮੈਂ ਹਜੇ ਨਹੀਂ ਜਾਣ ਦੇਣਾ 2 ਦਿਨ। ਚੁੱਪ ਕਰਕੇ ਤੇ ਬੈਠੇ ਰਹੋ।
ਸੰਦੀਪ, ਬੈਠੀ ਆ ਉਦਣ ਦੀ, ਹੁਣ ਮੈਂ ਘਰ ਜਾਵਾਂ ਹੀ ਨਾ ਦੱਸ।
ਉਹ ਕੋਈ ਗੱਲ ਨਹੀਂ, ਘਰ ਹੀ ਜਾਣਾ ਵਾ।
ਮੈਨੂੰ ਲੱਗਦਾ ਵਾ ਤੁਹਾਡਾ ਨਾ ਪੱਕੀ ਰੱਖਣ ਦਾ ਇਰਾਦਾ ਵਾ, ਸੱਸ ਮੇਰੀ ਨੇ ਮੈਨੂੰ ਘਰੋਂ ਕੱਢ ਦੇਣਾ ਵਾ।
ਉਹ ਕੁਝ ਨਹੀਂ ਕਹਿੰਦੇ ਮਾਸੀ, ਪਰ ਮੈਂ ਜਾਣ ਨੀ ਗਾ ਦੇਣਾ ਹਜੇ।
ਚੱਲ ਕੋਈ ਗੱਲ ਨਹੀਂ, ਰਹਿ ਦੋ ਚਾਰ ਦਿਨ, ਕੁਛ ਨਹੀਂ ਹੁੰਦਾ, ਨਾਲੇ ਭਾਜੀ ਲੈ ਜੀ।
ਚਲੋ ਵੇਖ ਲਓ, ਜਿੱਦਾਂ ਕਰਨੀ ਹੈ ਕਰ ਲਓ ਫਿਰ।
ਠੀਕ ਆ।
ਚਲੋ ਲਿਆਓ, ਮੈਂ ਭਾਂਡੇ ਸਾਫ਼ ਕਰ ਲੈਂਦੀ ਉਹਨਾਂ ਚਿਰ।
ਲੈ ਦੱਸ, ਜੇ ਉਹ ਕਹਿੰਦੇ ਆ ਵੀ ਜਾਣਾ ਵਾ ਤੇ ਗਾਂਹ ਜਾਣ ਦਊਗਾ ਉਹਨੂੰ? ਹੋਰ ਹੀ ਪਖੰਡ ਕਰੀ ਜਾਂਦੀਆਂ, ਭਾਜੀ ਦੇਣੀ ਆ ਤੇ ਉਹ ਕਰਨਾ, ਉਹ ਦੱਸ ਮੁੜ ਕੇ ਬਾਅਦ ਚ ਲੈ ਜਿਓ।
ਮੰਮੀ, ਇੱਥੇ ਬਹਿ।
ਕੀ ਗੱਲ ਹੋਈ?
ਨਹੀਂ, ਤੁਹਾਨੂੰ ਹੋ ਕੀ ਗਿਆ ਵਾ? ਤੁਹਾਨੂੰ ਮੈਂ ਅੱਗੇ ਸਮਝਾਇਆ ਵੀ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੋਈਦੀਆਂ।
ਕੀ ਹੋਇਆ ਵਾ? ਕੀ ਹੋ ਗਿਆ ਤੈਨੂੰ? ਮੈਨੂੰ ਬਾਂਹ ਫੜਨੀ ਤੇ ਕਦੀ ਉੱਧਰ ਨੂੰ ਤੇ ਕਦੀ ਉੱਧਰ ਨੂੰ। ਹੈ, ਮੈਂ ਕੀ ਕਹਿ ਤਾ ਮਾੜਾ?
ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੀ ਕਿਹਾ ਵਾ? ਉੱਥੇ ਕਿੱਦਾਂ ਦੀਆਂ ਗੱਲਾਂ ਕਰਨ ਡੇ ਸੀ ਬਹਿ ਕੇ। ਰੁਪਿੰਦਰ ਨੇ ਪ੍ਰਸ਼ਾਦ ਬੜਾ ਸਵਾਦ ਬਣਾਇਆ ਵਾ, ਸੰਦੀਪ ਨੇ ਨਹੀਂ ਇਦਾਂ ਦਾ ਬਣਾਇਆ, ਸੰਦੀਪ ਕੋ ਇਦਾਂ ਦਾ ਬਣਿਆ ਨਹੀਂ। ਲਾਗੇ ਸੰਦੀਪ ਬੈਠੀ ਸੀ, ਕੀ ਸੋਚਦੀ ਹੋਊਗੀ ਉਹ ਵੀ ਮੰਮੀ ਕਿੱਦਾਂ ਦੀਆਂ ਗੱਲਾਂ ਕਰਨ ਡਈ। ਨਾਲੇ ਕੱਲ ਅਜੇ ਉਹਦਾ ਵਿਆਹ ਹੋਇਆ ਵਾ, ਉਹਦੇ ਸਾਹਮਣੇ ਉਹਨੂੰ ਕਿਉਂ ਬੁਰੀ ਬਣਾਉਣ ਡੇ ਜੇ?
ਦਲਜਿੰਦਰ, ਜੋ ਸੱਚਾਈ ਸੀ ਨਾ, ਉਹੋ ਹੀ ਮੈਂ ਬੋਲੀ ਆ।
ਉਹਨੇ ਜਿੱਦਾਂ ਦਾ ਬਣਾਇਆ ਸੀ ਉਦਾਂ ਦਾ ਕਹਿਣ ਦੱਸਣਾ ਸੀ। ਇਹਨੇ ਹੁਣ ਸਵਾਦ ਬਣਾਇਆ, ਸਵਾਦ ਹੀ ਦੱਸਣਾ ਸੀ।
ਉਹ ਮੰਮੀ ਰਹਿਣ ਦੋ, ਮੈਨੂੰ ਪਤਾ ਵਾ ਸੱਚਾਈ ਕੀ ਸੀ। ਜੇ ਮੈਂ ਤੁਹਾਨੂੰ ਦੱਸਾਂ ਨਾ ਫੇਰ ਤੁਸੀਂ ਗੁੱਸਾ ਕਰਨਾ ਵਾ। ਨਹੀਂ, ਕਿੰਨਾ ਕੁ ਸਵਾਦ ਪ੍ਰਸ਼ਾਦ ਬਣਾਇਆ ਸੀ ਉਹਨੇ। ਹੈ ਤੇ ਚਲੋ ਪ੍ਰਸ਼ਾਦ ਆ, ਮੇਰਾ ਕਹਿਣ ਨੂੰ ਜੀਅ ਨਹੀਂ ਕਰਦਾ, ਕੱਚਾ ਰੱਖਿਆ ਸੀ ਉਹਨੇ ਤੇ ਫੇਰ ਵੀ ਤੁਸੀਂ ਕਹੀ ਜਾਂਦੇ ਸੀ ਸਵਾਦ ਬਣਾਇਆ।
ਤੈਨੂੰ ਤਾਂ ਲੱਗਣਾ ਹੀ ਆ ਕੱਚਾ।
ਆ ਮੈਨੂੰ ਨਹੀਂ ਕੱਚਾ ਲੱਗਣਾ, ਉਹ ਤੁਹਾਨੂੰ ਸਵਾਦ ਲੱਗਣ ਡਿਆ ਵਾ।
ਜਾਣ ਕੇ ਗੱਲਾਂ ਬਣਾਈ ਜਾਂਦੀ।
ਇਹ ਪੈਸੇ ਦੀ ਜੈ ਜੈਕਾਰ ਹੋਣ ਡਈ ਆ ਤੇ ਉਹਦਾ ਪਿੱਛਾ ਤਗੜਾ ਵਾ। ਸੰਦੀਪ ਮਾੜੇ ਘਰ ਦੀ ਆ, ਗੱਲ ਹੋਰ ਕੋਈ ਨਹੀਂ ਹੈਗੀ ਤੇ ਨਾ ਏਦਾਂ ਦੇ ਕੰਮ ਕਰੋ।
ਤੂੰ ਨਾ ਪੁੱਠੀਆਂ ਗੱਲਾਂ ਨਾ ਕਰਿਆ ਕਰ, ਮੈਂ ਨੀ ਕਦੀ ਇਹੋ ਜਿਹੀ ਗੱਲ ਸੋਚੀ, ਤੂੰ ਹੀ ਸੋਚਦੀ ਰਹਿੰਦੀ ਇਹੋ ਜਿਹੀਆਂ ਗੱਲਾਂ।
ਉਹ ਮੰਮੀ, ਮੈਂ ਤੇ ਆ ਦੋਵਾਂ ਚਵਾਂ ਦਿਨਾਂ 'ਚ ਹੀ ਵੇਖ ਲਿਆ ਵਾ ਵੀ ਤੁਹਾਡਾ ਕਿੰਨਾ ਫਰਕ ਪੈ ਗਿਆ ਵਾ। ਅੱਗੇ ਸੰਦੀਪ ਨੂੰ ਤੁਸੀਂ ਚੰਗੀ ਆਂਦੇ ਹੁੰਦੇ ਸੀ, ਹੁਣ ਤੁਸੀਂ ਮਾੜੀ ਕਹਿਣ ਡੈ ਪਏ ਜੇ।
ਬੜਾ ਫਰਕ ਪੈ ਗਿਆ। ਕੋਈ ਗੱਲ ਮੇਰੇ ਮੂੰਹੋਂ ਨਿਕਲਦੀ ਤੇ ਤੂੰ ਪਹਿਲਾਂ ਬੋਚ ਲੈਨੀ ਆ।
ਉਹ ਮੈਂ ਤੇ ਆਨੀ ਆ ਵੀ ਤੁਹਾਡਾ ਘਰ ਵਸਦਾ ਵਾ ਤੇ ਵਸਦਾ ਰਵੇ, ਤਾਂ ਬੋਚਣ ਡਈ ਆ ਗੱਲਾਂ ਮੈਂ।
ਤੇ ਜੋ ਸੱਚਾਈ ਉਹ ਹੀ ਦੱਸਣੀ ਹੁੰਦੀ ਆ, ਪਰ ਮੈਂ ਝੂਠ ਥੋੜਾ ਬੋਲਿਆ ਸੀ।
ਇਹ ਤੁਹਾਨੂੰ ਵੀ ਪਤਾ ਵਾ ਵੀ ਝੂਠ ਕੀ ਆ ਤੇ ਸੱਚ ਕੀ ਆ। ਨਾ ਐਵੇਂ ਬਹਿਸ ਕਰੀ ਜਾਓ ਤੇ ਐਦਾਂ ਦੀਆਂ ਗੱਲਾਂ ਨਾ ਛੱਡ ਦੋ, ਨਾ ਕਰੋ ਐਦਾਂ ਦੀਆਂ ਗੱਲਾਂ, ਦੋਵਾਂ ਨੂੰ ਇੱਕੋ ਜਿਹਾ ਰੱਖੋ।
ਬਸ। ਦਲਜਿੰਦਰ, ਮੇਰੀ ਗੱਲ ਸੁਣ, ਇੱਕੋ ਜਿਹੀ ਮੈਂ ਕਿੱਦਾਂ ਰੱਖਾਂ? ਤੈਨੂੰ ਨਹੀਂ ਪਤਾ ਲੱਗਣ ਡਿਆ ਉਹ ਕਿੰਨੇ ਤਗੜੇ ਘਰ ਦੀ ਆ ਤੇ ਇਹਦਾ ਵੇਖ ਤੂੰ, ਦੋਵਾਂ ਦਾ ਕਿੰਨਾ ਫਰਕ ਵਾ, ਜ਼ਮੀਨ ਅਸਮਾਨ ਦਾ ਫਰਕ ਵਾ।
ਉਹ ਮੰਮੀ, ਫਰਕ ਫੁਰਕ ਕੋਈ ਨਹੀਂ ਹੁੰਦਾ, ਬੰਦੇ ਦਾ ਨਾ ਸੁਭਾਅ ਚੰਗਾ ਹੋਣਾ ਚਾਹੀਦਾ ਵਾ, ਵਰਤਨ ਦਾ ਪਤਾ ਹੋਣਾ ਚਾਹੀਦਾ ਵਾ। ਪੈਸੇ ਨੂੰ ਕੀ ਕਰਨਾ ਵਾ?
ਉਹ ਬੜਾ ਫਰਕ ਵਾ, ਸੋਚ ਲਿਆ ਕਰ, ਇੰਨਾ ਦਿਮਾਗ ਨਾ ਖਰਾਬ ਨਾ ਕਰਿਆ ਕਰ ਆਪਣਾ। ਤੇ ਹੁਣ ਤੂੰ ਵੀ ਆਉਣਾ ਕਰਨਾ ਵਾ ਤੇ ਤੈਨੂੰ ਵੀ ਪਤਾ ਹੀ ਆ, ਹਰ ਚੀਜ਼ ਉਹਨੇ ਦੇਣੀ ਕਰਨੀ ਆ, ਤਗੜੇ ਘਰ ਦੀ ਆ।
ਉਹ ਮੈਂ ਨਹੀਂ ਲੈਂਦੀ ਚੀਜ਼ਾਂ, ਮੈਨੂੰ ਨਹੀਂ ਚੀਜ਼ਾਂ ਦੀ ਲੋੜ ਹੈਗੀ, ਠੀਕ ਆ ਨਾ? ਇਹ ਭੁੱਖ ਤੁਹਾਡੇ ਵਿੱਚ ਹੀ ਆ, ਮੇਰੇ ਵਿੱਚ ਹੈ ਨਹੀਂ ਆ।
ਮੇਰੇ 'ਚ ਭੁੱਖ ਵਾ।
ਬਥੇਰਾ ਕੁਛ ਦਿੱਤਾ ਵਾ ਰੱਬ ਨੇ, ਪਤਾ ਨਹੀਂ ਕਿਉਂ ਮਰੂ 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 ਕਰੀ ਜਾਂਦੇ ਆ।
ਕਿੰਨਾ ਮੈਂ ਕਿਹਾ ਵੀ ਉਹਦੇ ਨਾਲ ਚੰਗੀ ਰਿਹਾ ਕਰ।
ਉਹ ਮੰਮੀ, ਮੈਂ ਤੇ ਦੋਵਾਂ ਨੂੰ ਇੱਕੋ ਜਿਹਾ ਹੀ ਰੱਖਣਾ ਹੀ ਆ, ਠੀਕ ਆ ਨਾ?
ਇੱਕੋ ਜਿਹਾ ਰੱਖਣਾ ਵਾ।
ਤੁਸੀਂ ਫਰਕ ਪਾਉਣਾ ਵਾ ਤੇ ਪਾਈ ਜਾਓ।
ਮੈਂ ਤੈਨੂੰ ਰੱਖਣਾ ਲਾਡਲੀ, ਤੂੰ ਜੋ ਮਰਜ਼ੀ ਕਰੀ ਜਾ। ਜਿੱਦਾਂ ਮੈਂ ਲਵਲੀ ਨੂੰ ਰੱਖਿਆ ਨਾ, ਉਦਾਂ ਇਹਨੂੰ ਮੈਂ ਰੱਖਣਾ ਵਾ।
ਆਹੋ, ਲਵਲੀ ਨੂੰ ਪਹਿਲਾਂ ਲਾਡਲਾ ਰੱਖ ਲਿਆ ਵਾ, ਹੁਣ ਉਹਨੂੰ ਰੱਖ ਲਾ। ਉਹ ਦੂਜਾ ਵਿਚਾਰਾ ਤੇ ਫੜ ਕੇ ਆਇਆ ਸੀ ਕਿਤੇ ਉਹ, ਹਨਾ? ਜਿੰਨਾ ਇੰਨਾ ਡਈ ਉਹਦੇ ਨਾਲ ਪਹਿਲਾਂ ਵਿਤਕਰਾ ਕੀਤਾ ਤੂੰ, ਵੱਡਾ ਉਹ ਸੀ, ਨੌਕਰੀ ਉਹਦੀ ਬਣਦੀ ਸੀ, ਤੂੰ ਫੜ ਕੇ ਤੇ ਲਵਲੀ ਨੂੰ ਦਵਾਤੀ ਵੀ ਲਵਲੀ ਨੂੰ ਦਵਾ ਦਿੰਨੇ ਆ।
ਪਤਾ ਨਹੀਂ ਕਿਉਂ ਕਿੰਨੀਆਂ ਗੱਲਾਂ ਬਣਾਉਂਦੇ ਆ। ਤੇ ਜੋ ਉਹਦੇ ਕਰਮਾਂ 'ਚ ਹੀ ਉਹ ਹੀ ਮਿਲਣਾ ਵਾ।
ਕਰਮਾਂ 'ਚ ਵੀ ਮੰਮੀ ਹੁੰਦਾ ਵਾ ਤੇ ਕੁਛ ਆਪਣਾ ਵੀ ਹੁੰਦਾ ਵਾ।
ਤੇ ਜੇ ਤਾਂ ਕੀ ਹੋ ਗਿਆ ਦਵਾਤੀ ਤੇ ਹੁਣ ਚਲੋ ਘਰ ਦਾ ਕੰਮ ਕਰਦਾ ਹੀ ਆਪਣਾ।
ਉਹਨੇ ਤਾਂ ਘਰ ਦਾ ਹੀ ਕਰਨਾ ਵਿਚਾਰੇ ਨੇ, ਹੋਰ ਕੀ ਕਰੇ ਹੁਣ।
ਜਿਹਦੇ ਕਰਮਾਂ 'ਚ ਉਹਨੂੰ ਮਿਲਣੀ ਆ, ਭਾਵੇਂ ਜੋ ਮਰਜ਼ੀ ਹੋ ਜੇ।
ਉਹ ਚੱਲ ਠੀਕ ਆ, ਤੇਰੇ ਨਾਲ ਨਹੀਂ ਕੋਈ ਮੱਥਾ ਮਾਰ ਸਕਦਾ, ਕਰ ਲਾ ਆਪਣੀਆਂ ਮਰਜ਼ੀਆਂ ਤੂੰ।
ਦਲਜਿੰਦਰ ਦਾ ਤੇ ਹੋ ਗਿਆ ਦਿਮਾਗ ਖਰਾਬ। ਇਹਨੂੰ ਕੀ ਪਤਾ ਵਾ ਰਹਿਣਾ ਤੇ ਮੈਂ ਵਾਂ, ਮੈਂ ਕਿਹਦੇ ਨਾਲ ਚੰਗੀ ਰਹਿਣਾ ਤੇ ਕਿਹਦੇ ਨਾਲ ਮਾੜੀ ਰਹਿਣਾ ਵਾ। ਕੱਲ੍ਹ ਨੂੰ ਕੋਈ ਗੱਲਬਾਤ ਹੋ ਜੇ ਤੇ ਚੱਲ ਪੈਸੇ ਧੇਲੇ ਦੀ ਲੋੜ ਪੈ ਜਾਂਦੀ ਹੈ। ਹੈਂ, ਉਹ ਤਾਂ ਆਪਣੇ ਪਿੰਡੋਂ ਲਿਆਉਗੀ, ਇਹਨੇ ਸਵਾਹ ਲਿਆਉਣੀ ਹੈ। ਸੰਦੀਪ ਦੇ ਪਿੰਡ ਤੇ ਭੁੱਖ ਪਈ ਹੈ, ਮਾਂ ਉਹਦੀ ਮੰਜੀ ਤੇ ਪਈ ਹੈ, ਉਹਨਾਂ ਨੂੰ ਆਪ ਨੂੰ ਜੁਰਦਾ ਨਹੀਂ ਖਾਣ ਨੂੰ, ਇਹਨੇ ਸਵਾਹ ਲਿਆਉਣਾ ਵਾ।
ਲਵਲੀ, ਕਿੱਥੇ ਚੱਲਿਆ?
ਮੰਮੀ, ਜਾਣਾ ਕਿੱਥੇ ਆ, ਅੱਡੇ ਤੇ ਚੱਲਿਆ ਸੀ।
ਕੀ ਕਰਨਾ ਅੱਡੇ ਤੇ?
ਉਹ ਮੁੰਡਾ ਆਇਆ ਸੀ ਇੱਕ ਤੇ ਉਹਨੂੰ ਚੱਲਿਆ ਸੀ ਮਿਲਣ।
ਮੇਰੀ ਗੱਲ ਸੁਣ, ਮੁੰਡਿਆਂ ਨਾਲੋਂ ਫਿਰਨੇ ਛੱਡ ਦੇ ਤੂੰ। ਆਵੇਂ ਨਾ ਮੁੰਡਿਆਂ ਨਾਲ ਫਿਰਦਾ ਰਿਹਾ ਕਰ, ਹੁਣ ਤੇਰਾ ਵਿਆਹ ਹੋ ਗਿਆ ਵਾ।
ਉਹ ਫਿਰਨ ਕਿੱਥੇ ਚੱਲਿਆ ਵਾਂ, ਉਹ ਵਿਚਾਰਾ ਵਿਆਹ ਤੇ ਨਹੀਂ ਆਇਆ ਤੇ ਮੈਂ ਚੱਲ ਇੱਥੋਂ ਕੋ ਖਵਾਲ ਪਿਆਲ ਦਿੰਨਾ ਵਾਂ।
ਚੱਲ ਇਹ ਛੱਡ ਗੱਲ, ਮੇਰੀ ਗੱਲ ਸੁਣ, ਜਾ ਉਹਨੂੰ ਸ਼ਹਿਰ ਲੈ ਜਾ।
ਉਹਨੇ ਤੈਨੂੰ ਕਿਹਾ ਵਾ ਸ਼ਹਿਰ ਜਾਣ ਨੂੰ? ਮੈਨੂੰ ਤੇ ਰੁਪਿੰਦਰ ਨੇ ਦੱਸਿਆ ਹੀ ਨਹੀਂ ਵੀ ਅੱਜ ਸ਼ਹਿਰ ਜਾਣਾ ਵਾ, ਤਾਂ ਕਰਕੇ ਮੈਂ ਮੁੰਡੇ ਨੂੰ ਫੋਨ ਕਰ ਬੈਠਾ ਵਾਂ ਵੀ ਚੱਲ ਤੂੰ ਅੱਡੇ ਤੇ ਆ ਜਾ ਤੇ ਮੈਂ ਉੱਥੇ ਆ ਜੰਨਾ।
ਮੈਨੂੰ ਕਿਹਾ ਤਾਂ ਨਹੀਂ ਉਹਨੇ, ਆਪ ਵੇਖਣਾ ਪੈਂਦਾ ਵਾ। ਤੇ ਲੈ ਜਾ ਉਹਨੂੰ ਸ਼ਹਿਰ, ਨਾਲੇ ਕੋਈ ਖਵਾ ਲਿਆਈ, ਨਾਲੇ ਫੇਰ ਤੋਰ ਲਿਆ ਤੇ ਨਾਲੇ ਕੋਈ ਚੀਜ਼ ਜੋ ਵੀ ਮੰਗੇਗੀ ਤੇ ਲੈ ਦੇ। ਸੌਖੇ ਘਰ ਦੀ ਆ ਕੁੜੀ, ਤੈਨੂੰ ਪਤਾ ਹੀ ਆ, ਮੁੜ ਕੇ ਗੱਲ ਕਰੇਗੀ ਪਿੱਛੇ, ਮੈਨੂੰ ਲੈ ਕੇ ਨਹੀਂ ਜਾਂਦੇ ਘੁਮਾਉਣ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਚੱਲ ਜੰਨੇ ਆ। ਮੈਨੂੰ ਹੁਣ ਅੱਧੇ ਘੰਟੇ ਵਾਸਤੇ ਨਾ ਹੋ ਆਉਂਦੇ ਉਹਦੇ ਲਾਗੋਂ।
ਹਾਂ ਤੇ ਫੇਰ
ਹੁਣ ਮੈਨੂੰ ਮੈਂ ਫੋਨ ਕੀਤਾ ਵਾ।
ਚੱਲ ਹੋ ਹੋਇਆ।
ਉਦਾਂ ਮੈਂ ਕਹਿ ਦਿੰਦਾ ਰੁਪਿੰਦਰ ਨੂੰ, ਆਪੇ ਤਿਆਰ ਹੋ ਜਾਊਗੀ।
ਆਹੋ, ਉਹਨੂੰ ਕਹਿ ਦੇ ਤਿਆਰ ਹੋ ਜੀ।
ਆਹੋ।
ਭਾਜੀ, ਸ਼ਹਿਰ ਚੱਲੇ ਸੀ?
ਹਾਂਜੀ ਭਾਬੀ, ਸ਼ਹਿਰ ਚੱਲੇ ਸੀ। ਜਾਣਾ ਸੀ ਤੁਸੀਂ?
ਹਾਂਜੀ, ਸਮਾਨ ਲਿਆਉਣਾ ਸੀ ਥੋੜਾ ਜਿਹਾ, ਤੇ ਚਲੋ ਮੈਨੂੰ ਵੀ ਨਾਲ ਹੀ ਲੈ ਜਾਓ।
ਚਲੋ ਵਧੀਆ ਗੱਲ ਆ, ਨਾਲੇ ਰੁਪਿੰਦਰ ਦਾ ਮੰਮੀ ਸਾਥ ਹੋ ਜਾਊਗਾ।
ਨਹੀਂ, ਮੇਰੀ ਗੱਲ ਸੁਣ, ਅਸੀਂ ਕੱਲ ਨੂੰ ਜਾਵਾਂਗੇ ਦੋਵੇਂ ਜਾਣੇ, ਉਹਨਾਂ ਨੂੰ ਜਾਣ ਦੇ, ਉਹਨਾਂ ਨਵਾਂ ਨਵਾਂ ਵਿਆਹ ਹੋਇਆ, ਘੁੰਮ ਫਿਰ ਆਉਣਗੇ ਦੋਵੇਂ ਜਾਣੇ।
ਉਹ ਮੰਮੀ, ਮੈਂ ਕਿਹੜਾ ਉਹਨਾਂ ਨੂੰ ਕੋਈ ਰੋਕਣ ਡਈ ਆ, ਕੋਈ ਗੱਲ ਨਹੀਂ, ਉਹਨਾਂ ਨੇ ਗੱਡੀ 'ਚ ਜਾਣਾ, ਨਾਲ ਚੱਲ ਜਾਂਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੱਲ ਨੂੰ ਜਾਵਾਂਗੇ ਦੋਵੇਂ ਜਾਣੇ।
ਓਹੋ ਮੰਮੀ, ਜਾਣ ਤੋਂ ਹਾਂ ਦੱਸ।
ਚੱਲ ਕੋਈ ਗੱਲ ਨਹੀਂ, ਤੁਸੀਂ ਜਾਓ ਦੋਵੇਂ ਜਾਣੇ, ਇਹ ਅਸੀਂ ਦੋਵੇਂ ਜਣੀਆਂ ਹੋਵਾਂਗੇ ਸਵੇਰੇ।
ਉਹ ਚਲੋ ਜਿੰਨੇ ਵੀ ਜਾਣਾ ਵਾ ਨਾ, ਮੇਰੇ ਆਉਂਦਿਆਂ ਤਿਆਰ ਹੋ ਜਿਓ ਤੇ ਮੈਂ ਆ ਗਿਆ ਮੁੰਡੇ ਲਾਗੋਂ ਹੋ ਕੇ।
ਚੱਲ ਠੀਕ। ਤੂੰ ਨਾ ਦਾਦਾ ਤਿਆਰ ਹੋ ਪਿਆ ਕਰ, ਤੂੰ ਕੀ ਲੈਣਾ ਸੀ? ਏਡੀ ਜ਼ਰੂਰੀ ਕੰਮ ਆ, ਤੂੰ ਵੀ ਨਾਲ ਜਾਣਾ ਉਹਨਾਂ ਦੇ ਨਾਲ ਹੈ, ਤੈਨੂੰ ਮਸਾਂ ਨਹੀਂ ਆਉਂਦੀ? ਉਹ ਦੋਵਾਂ ਦਾ ਵਿਆਹ ਹੋਇਆ, ਚੱਲ ਦੋਵੇਂ ਘੁੰਮ ਫਿਰ ਆਉਣਗੇ।
ਮੰਮੀ, ਘਰ ਦਾ ਹੀ ਸਮਾਨ ਲਿਆਉਣਾ ਸੀ ਮੈਂ। ਮੈਂ ਸੋਚਣ ਡਈ ਸੀ ਕਿ ਚੱਲ ਦੀਦੀ ਨੇ ਜਾਣਾ ਆਪਣੇ ਪਿੰਡ, ਉਹਨਾਂ ਨੂੰ ਸੂਟ ਵਧੀਆ ਲੈ ਦਿੰਨੀ ਆ, ਰੁਪਿੰਦਰ ਨਾਲ ਹੋਣੀ ਆ।
ਤੂੰ ਕੁੜੀ ਨੂੰ ਨਾਲ ਲੈ ਜੀ ਸਵੇਰੇ ਤੇ ਦੋਵੇਂ ਜਣੀਆਂ ਜਾ ਕੇ ਤੇ ਲਿਆਇਓ, ਨਾਲੇ ਉਹਦੀ ਪਸੰਦ ਦਾ ਸੂਟ ਹੋ ਜਾਊਗਾ। ਏਦਾਂ ਦੋਵਾਂ ਜਣੀਆਂ ਤੁਹਾਨੂੰ ਕੀ ਪਤਾ ਲੱਗਣਾ?
ਮੰਮੀ, ਮੈਂ ਤਾਂ ਕਹਿਣ ਡਈ ਸੀ, ਐਵੇਂ ਬੱਸ 'ਚ ਧੱਕੇ ਖਾਂਦੀਆਂ ਜਾਵਾਂਗੀਆਂ ਤੇ ਗੱਡੀ 'ਚ ਚੱਲ ਜਾਣਾ ਸੀ ਆਪਾਂ ਰਮਾਨ ਨਾਲ।
ਕੁਛ ਨਹੀਂ ਹੁੰਦਾ, ਤੈਨੂੰ ਧੱਕੇ ਲੱਗਾ ਆ ਪੈਣ, ਕੁਛ ਨਹੀਂ ਹੁੰਦਾ, ਦੋਵੇਂ ਜਣੀਆਂ ਚੱਲ ਜਿਓ ਬੱਸੇ। ਸਾਰੀ ਉਮਰ ਧੱਕੇ ਹੀ ਖਾਦੇ ਬੱਸ 'ਚ, ਅੱਗੇ ਕਿਹੜੀ ਗੱਡੀਆਂ 'ਚ ਘੁੰਮਦੀ ਰਹੀ ਆਂ? ਐਵੇਂ ਹੀ।
ਮੰਮੀ, ਹਾਂ ਤੁਸੀਂ ਕੀ ਕਹਿਣ ਡੇ ਆ? ਹੁਣੇ ਰੁਪਿੰਦਰ ਸੁਣ ਲੇ ਤੇ ਉਹਨੇ ਕਹਿਣਾ ਵਾ ਦੀਦੀ ਦੀ ਇੰਨੀ ਕੁ ਇੱਜ਼ਤ ਵਾ ਘਰ 'ਚ, ਏਦਾਂ ਨਾ ਬੋਲਿਆ ਕਰੋ।
ਪਤਾ ਲੱਗ ਹੀ ਜਾਣਾ ਉਹਨੂੰ, ਨਿਆਣੀ ਨਹੀਂ ਆ, ਕਿੰਨੀ ਕੁ ਤੇਰੀ ਇੱਜ਼ਤ ਵਾ ਤੇ ਕਿੰਨੀ ਕੁ ਨਹੀਂ। ਕੰਮ ਬਹੁਤ ਵਧੀਆ ਕਰਨੀ ਆ।
ਮੰਮੀ, ਮੁੱਕਦੀ ਗੱਲ ਇਹ ਆ ਕਿ ਨਹੀਂ ਜਾਣ ਦੇਣਾ ਤੁਸੀਂ ਤੇ ਨਹੀਂ ਜਾਂਦੀ ਫਿਰ ਮੈਂ।
ਜਦੋਂ ਮੈਂ ਕਿਹਾ ਤੇ ਫੇਰ ਕੀ, ਸਵੇਰੇ ਚੱਲ ਜਿਓ। ਇਹ ਗਾੜੀ ਗਾੜੀ ਰਹਿੰਦੀ ਆ, ਜਿੱਥੇ ਨਹੀਂ ਉੱਥੇ ਹੀ। ਵੀ ਉਹਨਾਂ ਨੂੰ ਦੋਵਾਂ ਜਾਣਿਆਂ ਨੂੰ ਜਾਣ ਦੇ, ਨਵਾਂ ਨਵਾਂ ਉਹਨਾਂ ਦਾ ਵਿਆਹ ਹੋਇਆ ਵਾ।
ਤੁਸੀਂ ਕਿੱਥੇ ਚਲ ਗਏ ਸੀ?
ਉਹ ਮੁੰਡਾ ਲੈ ਗਿਆ ਮੈਨੂੰ ਮਾੜਾ ਜਿਹਾ। ਮੈਂ ਸ਼ਹਿਰ ਤੱਕ ਉਹ ਆਇਆ ਇਦਾਂ ਹੀ, ਆਹੋ ਕੱਪੜਿਆਂ 'ਚੋਂ ਆਇਆ ਮੈਂ ਤੇ।
ਤੁਹਾਨੂੰ ਚੰਗਾ ਭਲਾ ਪਤਾ ਸੀ ਕਿ ਰੁਪਿੰਦਰ ਨੂੰ ਅੱਜ ਚੌਂਕੇ ਚੜਾਉਣਾ ਸੀ, ਸਾਰੇ ਜਾਣੇ ਤੁਹਾਨੂੰ ਡੇ ਸੀ ਉਡੀਕਣ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਬਾਕੀ ਸਾਰੇ ਘਰੇ ਹੀ, ਮੇਰੀ ਕਿੱਡੀ ਕੀ ਗੱਲ ਸੀ।
ਉਹ ਚਲੋ ਸਾਰੇ ਜਾਣੇ ਬਹਿ ਕੇ ਪ੍ਰਸ਼ਾਦ ਡੇ ਸੀ ਖਾਣ, ਤੁਹਾਡੇ ਬਾਰੇ ਹੀ ਪੁੱਛਣ ਡੇ ਸੀ ਤੇ ਮੈਨੂੰ ਆਪ ਨਹੀਂ ਸੀ ਪਤਾ ਤੁਸੀਂ ਕਿੱਥੇ ਚਲ ਗਏ ਸੀ।
ਮੈਂ ਤਾਂ ਫੋਨ ਵੀ ਨਹੀਂ ਖੜਿਆ ਨਾਲ ਤੇ ਮੈਨੂੰ ਚੇਤਾ ਹੀ ਭੁੱਲ ਗਿਆ।
ਚਲੋ ਕੋਈ ਗੱਲ ਨਹੀਂ, ਤੇ ਪ੍ਰਸ਼ਾਦ ਪਿਆ ਤੁਹਾਡਾ ਤੇ ਖਾ ਲਓ ਹੁਣ।
ਉਹ ਕੋਈ ਗੱਲ ਨਹੀਂ, ਖਾ ਲੈਂਦੇ ਸੰਦੀਪ। ਤੇ ਮੇਰੀ ਗੱਲ ਸੁਣ, ਲੱਭਣ ਨਹੀਂ ਡਿਆ ਘਰ ਕੋਈ ਵੀ, ਕਿੱਥੇ ਗਏ ਆ?
ਲਵਲੀ ਹੁਣੀ ਗਏ ਆ ਸ਼ਹਿਰ।
ਅੱਛਾ।
ਸਮਾਨ ਲਿਆਉਣਾ ਸੀ ਰੁਪਿੰਦਰ ਨੇ ਥੋੜਾ ਜਿਹਾ। ਉਹ ਦੋਵੇਂ ਜੀ ਚੱਲ ਗਏ ਆ ਤੇ ਮੰਮੀ ਅੰਦਰੇ ਲੰਮੇ ਪਏ ਆ।
ਤੇ ਤੂੰ ਕਹਿਣ ਡਈ ਮੈਂ ਵੀ ਸ਼ਹਿਰ ਜਾਣਾ, ਸਮਾਨ ਲਿਆਉਣਾ, ਨਾਲ ਹੀ ਚੱਲ ਜਾਂਦੀ।
ਉਹ ਕਿਹਾ ਤੇ ਹੈਗਾ ਸੀ, ਮੰਮੀ ਨੇ ਮੈਨੂੰ ਮਨਾ ਕਰ ਦਿੱਤਾ। ਕਹਿਣ ਡੇ ਕੋਈ ਗੱਲ ਨਹੀਂ, ਮੈਂ ਨਾਲ ਚੱਲ ਜੂੰਗੀ ਤੇਰੇ ਕੱਲ ਨੂੰ।
ਇਹ ਕਿਤੇ ਮੈਨੂੰ ਮੰਮੀ ਦੀ ਸਮਝ ਨਹੀਂ ਆਉਂਦੀ, ਇਹ ਕੀ ਕਰਦੀ ਫਿਰਦੀ ਆ। ਜਦੋਂ ਉਹ ਚੱਲੇ ਦੋਵੇਂ ਜੀ ਤੇ ਨਾਲ ਹੀ ਚੱਲ ਜਾਣਾ ਸੀ, ਹੁਣ ਬੱਸੇ ਧੱਕੇ ਖਾਂਦੇ ਫਿਰਾਂਗੇ ਆਪਾਂ।
ਉਹ ਚਲੋ ਕੋਈ ਗੱਲ ਨਹੀਂ, ਚੰਗੇ ਵੀ ਨਹੀਂ ਲੱਗੀਦਾ। ਉਹਨਾਂ ਨੇ ਘੁੰਮਣਾ ਫਿਰਨਾ ਸੀ, ਐਵੇਂ ਮੈਨੂੰ ਧੂਈ ਫਿਰਨਗੇ ਨਾਲ ਨਾਲ।
ਸੰਦੀਪ, ਘੁੰਮਣਾ ਫਿਰਨਾ ਵਾ ਨਾ ਤੇ ਆਪਣੀ ਰਿਸ਼ਤੇਦਾਰੀ ਜਾਣਾ ਵਾ, ਸ਼ਹਿਰ ਦੇ ਇਕੱਠਿਆਂ ਜਾਣਾ ਸੀ, ਫੇਰ ਨਹੀਂ ਜਾਣਾ ਕਰਨਾ ਬਾਅਦ ਚੋਂ।
ਉਹ ਕੋਈ ਗੱਲ ਨਹੀਂ, ਤੁਸੀਂ ਇੰਨੀ ਟੈਨਸ਼ਨ ਨਾ ਲਓ, ਜਦੋਂ ਮੈਂ ਨਹੀਂ ਟੈਨਸ਼ਨ ਲੈਣ ਡਈ। ਮੈਂ ਮੰਮੀ ਦੇ ਨਾਲ ਚੱਲ ਜੂੰਗੀ, ਜੇ ਮੰਮੀ ਨਹੀਂ ਜਾਣਗੇ ਨਾ ਤੇ ਦੀਦੀ ਨੂੰ ਲੈ ਜਾਊਂਗੀ ਨਾਲ। ਦੀਦੀ ਦਾ ਸੂਟ ਲਿਆਉਣਾ ਵਾ ਨਾ, ਨਾਲੇ ਆਪਣੀ ਪਸੰਦ ਦਾ ਲੈ ਆਉਣਗੇ ਉਹ।
ਚੱਲ ਵੇਖ ਲੈ, ਮਰਜ਼ੀ ਹੈ ਤੇਰੀ, ਮੈਂ ਤਾਂ ਕਹਿੰਦਾ ਨਾਲ ਹੀ ਚੱਲ ਜਾਂਦੀ, ਚੁੱਪ ਰਹੀ ਸਗੋਂ।
ਉਹ ਕੋਈ ਗੱਲ ਨਹੀਂ, ਉਹਨਾਂ ਨੂੰ ਜਾਣ ਦਿਓ, ਘੁੰਮਣ ਫਿਰਨ ਦਿਓ ਉਹਨਾਂ ਨੂੰ।
ਤੇ ਮੈਂ ਇਦਾਂ ਕਰਨਾ ਵਾ, ਦਲਜਿੰਦਰ ਦੀਦੀ ਦੀ ਸਕੂਟੀ ਹੈਗੀ ਏ, ਉਹਦੇ ਨਾਲ ਚੱਲ ਜਾ ਫਿਰ ਜਾ, ਇਦਾਂ ਕਰ ਲਓ।
ਕੱਲ ਨੂੰ ਚੱਲ ਜਾਂਗੇ, ਹੁਣ ਕੰਮ ਵੀ ਕਰਨ ਵਾਲਾ ਪਿਆ ਸਾਰਾ।
ਚੱਲ ਵੇਖ ਲਓ, ਮਰਜ਼ੀ ਆ ਤੁਹਾਡੀ।
ਉਹਨਾਂ ਨੇ ਕੀ ਪਤਾ ਕਦੋਂ ਆਉਣਾ, ਫਿਰ ਰੋਟੀ ਪਾਣੀ ਵੀ ਬਣਾਉਣਾ ਪੈਣਾ ਵਾ।
ਤੇ ਪ੍ਰਸ਼ਾਦ ਸਵਾਦ ਬਣਾਇਆ ਸੀ?
ਹਾਂਜੀ, ਪ੍ਰਸ਼ਾਦ ਬੜਾ ਸਵਾਦ ਬਣਾਇਆ ਇਹਨੇ।
ਚਲੋ ਵਧੀਆ ਵਾ।
ਹਾਂਜੀ।
ਮੈਂ ਤੈਨੂੰ ਕਿਹਾ ਸੀ ਨਾ, ਉਹਨੇ ਕੰਮ ਕਰਨ ਡਿਆ ਬਣਾ।
ਉਹ ਕੰਮ ਕਰਨ ਨੂੰ ਸ਼ੇਰ ਆ ਲੱਗਦੀ ਵੈਸੇ, ਝੱਟ ਹੀ ਬਣਾ ਲਈ ਪ੍ਰਸ਼ਾਦ ਉਹ ਤੇ।
ਤੂੰ ਐਵੇਂ ਟੈਨਸ਼ਨ ਲਈ ਜਾਣ ਡਈ। ਚਲੋ ਚੰਗਾ ਵਾ, ਵਧੀਆ ਵਾ।
ਹਾਂਜੀ। ਚਲੋ ਆਜੋ, ਖਾਓ ਪ੍ਰਸ਼ਾਦ ਤੁਸੀਂ ਵੀ।
ਤੇ ਆ ਜਾਓ ਫਿਰ।
ਆ ਜਾ ਰੁਪਿੰਦਰ। ਉੱਤੇ ਵੀ ਇੱਕ ਕਮਰਾ ਆ ਵਾ ਤੇ ਨਾਲ ਹੀ ਆ ਰਸੋਈ ਬਣੀ ਆ ਤੇ ਇੱਧਰਲੇ ਬੰਨੇ ਗੈਲਰੀ ਆ ਤੇ ਆ ਰਸੋਈ ਆ।
ਹਾਂਜੀ।
ਇੱਥੇ ਸਮਾਨ ਸਮੂਨ ਰੱਖਿਆ ਹੀ ਨਹੀਂ, ਫਿਰ ਥੱਲੇ ਹੀ ਸਾਰਾ ਰੱਖਿਆ ਵਾ। ਇਹ ਆ ਵੀ ਤਿਆਰ ਸਾਰੀ ਹੋਈ ਆ ਉਦਾਂ।
ਆਹੋ ਚਲੋ, ਇਹ ਕੀ ਥੱਲੇ ਰਹਿੰਦੇ ਆ ਤੇ ਫਿਰ ਇੰਨਾ ਕੀ ਕਰਨਾ ਸੀ।
ਉਹ ਆਹੋ, ਉੱਤੇ ਵੀ ਚੱਲ ਵਧੀਆ ਬਣਿਆ ਵਾਂਗੇ।
ਆਹ ਨਹੀਂ ਚਲੋ ਬਹੁਤ ਸੋਹਣਾ ਆ।
ਇੱਕ ਕਮਰਾ ਆ ਵਾ।
ਅੱਛਾ ਅੱਛਾ।
ਇਹ 'ਚ ਬੈੱਡ ਬੁੱਡ ਨਵੇਂ ਹੀ ਲਾਏ ਲਿਆ ਕੇ।
ਨਹੀਂ, ਆ ਵੀ ਰੂਮ ਬਹੁਤ ਸੋਹਣਾ ਆ।
ਉਹ ਮੈਂ ਤੇ ਰੁਪਿੰਦਰ ਤੇਰੇ ਲਈ ਤਿਆਰ ਕਰਾਇਆ ਸੀ ਇਹ।
ਹਾਂਜੀ।
ਤੇ ਮੰਮੀ ਦੱਸਣ ਡੇ ਸੀ ਵੀ ਰੁਪਿੰਦਰ ਕਹਿੰਦੀ ਮੈਂ ਥੱਲੇ ਰਹਿਣਾ ਵਾ, ਵੇਖ ਲੈ ਜੇ ਉੱਤੇ ਰਹਿਣਾ ਵਾ ਤੇ।
ਪਤਾ ਨਾ ਗੱਲ ਕੀ ਆ, ਹੁਣ ਵੇਖੋ ਸਾਰੇ ਜਾਣੇ ਥੱਲੇ ਰਹਿੰਦੇ ਆ।
ਆਹੋ।
ਹਨਾ, ਤੇ ਚਲੋ ਸਾਰੇ ਜਾਣੇ ਰਲ ਮਿਲ ਕੇ ਜਦੋਂ ਕੋਈ ਚੀਜ਼ ਦੀ ਵੀ ਲੋੜ ਪੈਂਦੀ, ਬੰਦਾ ਭੱਜ ਕੇ ਜਾ ਕੇ ਫੜਾ ਦਿੰਦਾ।
ਆਹੋ, ਇਹ ਤੇ ਹੈ ਹੀ ਆ।
ਤੇ ਹੁਣ ਇਹ ਵੀ ਮੈਂ ਉੱਪਰ ਹੋਊਂਗੀ, ਕੋਈ ਥੱਲੇ ਆਵਾਜ਼ਾਂ ਮਾਰੀ ਜਾਊਗਾ, ਨਾ ਪਤਾ ਲੱਗੂਗਾ। ਏਦਾਂ ਫਿਰ ਹਨਾ ਐਵੇਂ ਧਿਆਨ ਜਿਹਾ ਰਹਿੰਦਾ ਵਾ ਕਿ ਪਤਾ ਨਹੀਂ ਅਗਲੇ ਨੇ ਖਰੇ ਜਾਣ ਕੇ ਨਹੀਂ ਗੱਲ ਸੁਣੀ ਚਾਹੇ ਕੀ ਹਿਸਾਬ ਆ।
ਚੱਲ ਉਹ ਤੇਰੀ ਮਰਜ਼ੀ ਆ, ਉੱਪਰ ਵੀ ਆਪਣੇ ਹੀ ਆ ਕਮਰੇ ਸਾਰੇ।
ਤੇ ਤਾਂ ਕਰਕੇ ਮੈਂ ਚਲੋ ਕੋਈ ਗੱਲ ਨਹੀਂ ਆ, ਸਾਰੇ ਆਪਣੇ ਹੀ ਆ।
ਹੂੰ ਹੂੰ।
ਪਰ ਇਹ ਆ ਵੀ ਚੱਲ ਕੋਈ ਨੀ, ਥੱਲੇ ਰਹੀ ਜਾਂਦੇ ਆ, ਫਿਰ ਕੋਈ ਨਹੀਂ ਬਾਅਦ ਚ ਵੇਖ ਲਾਂਗੇ।
ਤੇ ਇਹਦੇ ਨਾਲ ਹੀ ਬਾਥਰੂਮ ਆ।
ਅੱਛਾ ਅੱਛਾ।
ਉੱਤੇ ਵੀ ਪੂਰਾ ਪੋਰਸ਼ਨ ਬਣਿਆ ਵਾ ਕਿ ਜਿੱਦਾਂ ਦਾ ਥੱਲੇ ਆ।
ਨਹੀਂ ਸੋਹਣਾ ਆ ਸਾਰਾ ਘਰ ਹੀ ਬੜਾ ਸੋਹਣਾ ਬਣਿਆ ਆ।
ਆਹ ਤੇ ਚੱਲੀਏ ਫਿਰ ਸ਼ਹਿਰ, ਲੇਟ ਹੋਣ ਡੇ ਅਸੀਂ।
ਸ਼ਹਿਰ ਚਲੋ ਫਿਰ ਮੈਂ ਤੇ ਤਿਆਰ ਹੀ, ਇਦਾਂ ਹੀ ਮੈਂ ਚੱਲ ਜਾਣਾ ਆ।
ਤੇ ਮੇਰੀ ਗੱਲ ਸੁਣ, ਉਹ ਭਾਬੀ ਵੀ ਕਹਿਣ ਡੇ ਸੀ ਮੈਂ ਜਾਣਾ ਵਾ, ਪੁੱਛਿਆ ਉਹਨਾਂ ਨੂੰ ਤੂੰ?
ਨਹੀਂ, ਮੈਂ ਤਾਂ ਨਹੀਂ ਪੁੱਛਿਆ ਉਹਨਾਂ ਨੂੰ, ਕਹਿੰਦੇ ਸੀ।
ਕਹਿਣ ਤੇ ਡਏ ਸੀ, ਪਤਾ ਨਹੀਂ ਹੁਣ ਤਿਆਰ ਹੋਏ ਆ ਕਿ ਨਹੀਂ ਹੋਏ।
ਅੱਛਾ, ਚੱਲ ਕੋਈ ਨਹੀਂ, ਜੇ ਕਹਿੰਦੇ ਆ ਤੇ ਕਰ ਲਓ ਤਿਆਰ, ਚੱਲ ਸਾਥ ਹੋ ਜਾਊਗਾ ਨਾਲ, ਹੋਰ ਕੀ ਆ।
ਮੈਂ ਤੇ ਉੱਦਾਂ ਕਹਿ ਕੇ ਗਿਆ ਸੀ ਭਾਬੀ ਨੂੰ ਵੀ ਤਿਆਰ ਹੋ ਜੀ, ਪਰ ਮੰਮੀ ਨੇ ਉਹਨੂੰ ਮਨਾ ਕਰਤਾ ਸੀ। ਮੰਮੀ ਕਹਿਣ ਡੇ ਵੀ ਕੱਲ ਮੈਂ ਵੀ ਜਾਣਾ ਵਾ ਸ਼ਹਿਰ, ਕੋਈ ਕੰਮ ਆ, ਤੇ ਤੂੰ ਮੇਰੇ ਨਾਲ ਚੱਲ ਜੀ। ਗਾੜੀ ਦਾ ਪਤਾ ਨਹੀਂ ਹੁਣ ਤਿਆਰ ਹੋਏ ਆ ਕਿ ਨਹੀਂ ਹੋਏ। ਜੇ ਹੋਏ ਹੋਣਗੇ ਤੇ ਚੱਲ ਜਾਣਗੇ। ਪੁੱਛ ਲੈ ਕਰੀ ਉਹਨਾਂ ਨੂੰ, ਠੀਕ ਆ?
ਉਹ ਨਹੀਂ ਨਹੀਂ, ਰਹਿਣ ਦਿਓ ਤੁਸੀਂ। ਫੇਰ ਐ ਮੰਮੀ ਕਹਿਣਗੇ ਕਿ ਮੇਰੀ ਗੱਲ ਨਹੀਂ ਮੰਨੀ, ਜਿੱਦਾਂ ਮੈਂ ਕਿਹਾ ਉਦਾਂ ਕੀਤਾ ਨਹੀਂ ਆ।
ਓਏ ਆਹੋ, ਚੱਲ ਕੋਈ ਗੱਲ ਨਹੀਂ।
ਆ।
ਫੇਰ ਚੱਲ ਜਾਂਗੇ ਸਵੇਰ ਨੂੰ।
ਕੋਈ ਨਹੀਂ, ਚਲੋ ਮੈਂ ਆ ਗਈ।
ਆਹੋ, ਆ ਜਾ, ਆ ਜਾ ਅਗਾਂਹ। ਲੇਟ ਹੋ ਗਏ ਅੱਗੇ।
ਦੱਸ, ਇੱਕ ਤੇ ਨਾ ਉਹ ਵੀ ਨਾਲ ਹੀ ਤਿਆਰ ਰਹਿੰਦੀ ਆ ਕਿ ਮੈਨੂੰ ਨਾਲ ਲੈ ਜਾਓ ਪਹਿਲਾਂ। ਵੀ ਮੰਨਿਆ ਵਾ ਕਿ ਉਹਨਾਂ ਦਾ ਨਵਾਂ ਨਵਾਂ ਵਿਆਹ ਹੋਇਆ, ਬੰਦਾ ਜਾਣ ਦਵੇ। ਉਦਾਂ ਹੀ ਆਂਦੀ ਹੋਣੀ ਆ ਵੀ ਨਾਲ ਜਾਊਂਗੀ ਤੇ ਕੋਈ ਨਾ ਕੋਈ ਸਮਾਨ ਤੇ ਲਿਆਉਂਗੀ, ਪਤਾ ਜੋ ਲਵਲੀ ਨੇ ਪੈਸੇ ਦੇ ਦੇਣੇ ਆ। ਕਿੱਡੀਆਂ ਸਕੀਮਾਂ ਲਾਉਂਦੀ ਏ। ਉਹ ਕੰਮ ਤੇ ਨਹੀਂ ਮੈਂ ਹੋਣ ਦੇਣੇ। ਇੱਕ ਦੋ ਦਿਨ ਤੇ ਵੇਹਨੀ ਆ, ਮੁੜ ਕੇ ਜੇ ਕਹੂਗੀ ਨਾ ਤਾਂ ਠੋਕ ਕੇ ਜਵਾਬ ਦਿਆ ਕਰੂੰਗੀ ਗਾੜੀ। ਨਾਲੇ ਵੇਖ ਕਿੱਡੀਆਂ ਸਕੀਮਾਂ ਖੇਡਦੇ ਆ। ਇਹ ਨਾ ਉੱਪਰ ਕਮਰਾ ਤਿਆਰ ਕੀਤਾ ਵਾ, ਤੇਰੇ ਵਾਸਤੇ ਹੀ ਬਣਾਇਆ ਵਾ। ਇਹਨਾਂ ਇਰਾਦੇ ਵਿੱਚ ਇਹ ਆ ਵੀ ਖਰੇ ਰੁਪਿੰਦਰ ਉੱਪਰ ਚਲ ਜਾਊਗੀ ਤਾਂ ਕੌਣ ਸਿਆਪਾ ਕਰੇ। ਰੋਜ਼ ਦਿਹਾੜੀਆਂ ਪੌੜੀਆਂ ਚੜ੍ਹਨੀਆਂ, ਕਦੀ ਚੜ੍ਹੋ ਕਦੀ ਉਤਰੋ, ਇਸੇ ਕੰਮ 'ਚ ਹੀ ਰਹਿਣਾ ਮੈਂ ਤੇ। ਤਾਂ ਰਹੂੰਗੀ ਤੇ ਥੱਲੇ ਹੀ, ਉੱਪਰ ਤੇ ਮੈਂ ਵੀ ਨਹੀਂ ਰਹਿੰਦੀ ਹੈਗੀ।